ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਨੌ। ਹਰਮੇਲ ਸਿੰਘ ਨੂੰ ਫੋਨ ਰਾਹੀਂ ਪਤਾ ਲੱਗਿਆ ਕਿ ਜਸਮੀਤ ਕਿਵੇਂ ਰੋਂਦੀ ਰੋਂਦੀ ਰਿਕਸ਼ੇ ਤੇ ਘਰ ਆਈ ਸੀ। ਨਿੰਦਰ ਉਹਨੂੰ ਘਰ ਤੋਂ ਦੂਰ ਉਤਾਰ ਕੇ ਤੁਰ ਗਿਆ। ਸਾਰੀ ਗੱਲ ਸੁਣ ਕੇ ਉਸੇ ਦਿਨ ਹੀ ਸਕੂਲ ਦੀ ਛੁੱਟੀ ਤੋਂ ਮਗਰੋਂ ਉਹ ਬਠਿੰਡਿਓਂ ਸਕੂਟਰ ਤੇ ਕੁਲਵੰਤ ਸਿੰਘ ਦੇ ਘਰ ਆ ਗਿਆ। ਉਹਨੇ ਜਸਮੀਤ ਦੇ ਮੂੰਹੋਂ ਫਿਰ ਸਾਰੀ ਗੱਲ ਸੁਣੀ। ਫਿਰ ਆਪਣੀ ਭੈਣ ਤੇ ਭਣੋਈਏ ਕੁਲਵੰਤ ਨੂੰ ਕਹਿਣ ਲੱਗਿਆ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਇਸੇ ਗੱਲ ਦਾ ਡਰ ਸੀ, ਆਖਰ ਉਹੀ ਹੋਈ ਨਾ। ਤੇ ਹੋਰ ਮੈਨੂੰ ਤਾਂ ਆਪ ਇਸੇ ਗੱਲ ਦਾ ਸੰਸਾ ਸੀ। ਜਸਮੀਤ ਦੀ ਮਾਂ ਰਾਜੋ ਬੋਲੀ, ਉਹ ਚੰਗਾ ਭਲਾ ਮੈਂ ਰਿਸ਼ਤਾ ਕਰਾਉਂਦਾ ਸੀ, ਨਾਲੇ ਮੁੰਡਾ ਪੁਲਿਸ 'ਚ ਲੱਗਿਆ ਸੀ, ਵਧੀਆ ਸਰਕਾਰੀ ਨੌਕਰੀ ਸੀ, ਪਰ ਸਰਦਾਰ ਜੀ ਕਹਿੰਦੇ ਮੈਂ ਤਾਂ ਆਪਣੀ ਧੀ ਦਾ ਵਿਆਹ ਜੱਟਾਂ ਦੇ ਮੁੰਡੇ ਨਾਲ ਹੀ ਕਰੂੰਗਾ, ਜੱਟਾਂ ਕੋਲ ਫੋਕੀ ਆਕੜ ਤੋਂ ਬਿਨਾਂ ਹੋਰ ਹੈ ਹੀ ਕੀ। ਹਰਮੇਲ ਨੇ ਆਖਿਆ, ਮੈਂ ਜੱਟ ਨਹੀਂ ਆ? ਜੇ ਜੱਟ ਹੋ ਕੇ ਮੈਂ ਆਪਣੀ ਧੀ ਵਾਸਤੇ ਜੱਟਾਂ ਦਾ ਮੁੰਡਾ ਭਾਲਿਆ ਤਾਂ ਕੀ ਮਾੜਾ ਕੀਤਾ ਮੈਂ? ਕੁਲਵੰਤ ਨੇ ਆਪਣੇ ਆਪ ਨੂੰ ਸਹੀ ਦੱਸਣ ਵਾਸਤੇ ਪੁੱਛਿਆ। ਉਹ ਤੁਸੀਂ ਜੱਟ ਹੋ, ਬਿਲਕੁਲ ਜੱਟ ਹੋ, ਪਰ ਤੁਹਾਡਾ ਭਾਈਚਾਰਾ ਹੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਕਿੰਨੇ ਵਾਰੇ ਤੁਹਾਡੇ ਸਕੇ ਭੈਣ ਭਰਾਵਾਂ ਨੇ ਤੁਹਾਡੇ ਨਾਲ ਬੋਲਚਾਲ ਬੰਦ ਰੱਖੀ। ਹੁਣ ਜਸਮੀਤ ਦੇ ਵਿਆਹ ਤੇ ਇੱਕ ਦੋ ਜਣੇ ਆਏ ਸੀ, ਉਹ ਵੀ ਸ਼ਾਇਦ ਇਹ ਦੇਖਣ ਆਏ ਸੀ ਕਿ ਕੁਲਵੰਤ ਸਿੰਘ ਆਪਦੀ ਧੀ ਦਾ ਵਿਆਹ ਕਿਸ ਤਰ੍ਹਾਂ ਦਾ ਕਰਦਾ। ਮੈਨੂੰ ਤਾਂ ਲੱਗਦਾ ਜਸਮੀਤ ਦੇ ਸਹੁਰਿਆਂ ਕੋਲ ਚੁਗਲੀ ਵੀ ਤੁਹਾਡੇ ਸਕਿਆਂ ਨੇ ਕੀਤੀ ਹੈ। ਹਰਮੇਲ ਨੇ ਸ਼ੱਕ ਪ੍ਰਗਟ ਕੀਤਾ। ਆ ਲੱਗਦਾ ਤਾਂ ਮੈਨੂੰ ਵੀ ਐਵੇਂ ਹੀ ਆ। ਰਾਜੋ ਵੀ ਭਰਾ ਦੀ ਗੱਲ ਨਾਲ ਸਹਿਮਤ ਸੀ। ਇਸ ਨਾਲੋਂ ਤਾਂ ਪਹਿਲਾਂ ਹੀ ਚੁਗਲੀ ਕਰ ਦਿੰਦੇ, ਉਹ ਪਹਿਲਾਂ ਹੀ ਜਵਾਬ ਦੇ ਦਿੰਦੇ, ਨਾਲੇ ਆਪਾਂ ਤਾਂ ਵਿਚੋਲੇ ਹਰਭਜਨ ਦੇ ਕੰਨ 'ਚ ਗੱਲ ਪਾਈ ਸੀ। ਬਾਕੀ ਨਵਨਿੰਦਰ ਸਿੰਘ ਹੋਰਾਂ ਨੇ ਵੀ ਪਤਾ ਸ਼ਤਾ ਕੀਤਾ ਹੀ ਹੋਣਾ, ਉਸ ਤੋਂ ਮਗਰੋਂ ਹੀ ਤਾਂ ਹਾਂ ਕੀਤੀ ਹੋਣੀ ਹੈ। ਅੱਖਾਂ ਮੀਚ ਕੇ ਤਾਂ ਕੋਈ ਰਿਸ਼ਤਾ ਲੈਂਦਾ ਵੀ ਨਹੀਂ ਅੱਜ ਕੱਲ੍ਹ, ਉਦੋਂ ਜਵਾਬ ਦੇ ਦਿੰਦੇ। ਪਰ ਹੁਣ ਇਸ ਤਰ੍ਹਾਂ ਨਹੀਂ ਨਾ ਸਰਨਾ। ਉਹ ਸੋਚਦੇ ਆ ਕਿ ਇੰਨੀ ਸੌਖੀ ਤਰ੍ਹਾਂ ਉਹ ਜਸਮੀਤ ਨੂੰ ਛੱਡ ਦੇਣਗੇ ਤੇ ਨਵਨਿੰਦਰ ਦਾ ਦੂਜਾ ਵਿਆਹ ਕਰ ਦੇਣਗੇ। ਮੈਂ ਇਹ ਨਹੀਂ ਹੋਣ ਦੇਣਾ। ਜੇ ਉਹ ਸੋਚਦੇ ਆ ਕਿ ਮੇਰੀ ਘਰ ਵਾਲੀ ਜੱਟੀ ਨਹੀਂ ਤੇ ਮੇਰੇ ਅੰਦਰਲਾ ਜੱਟ ਵੀ ਮਰ ਗਿਆ, ਤਾਂ ਉਹ ਗਲਤ ਸੋਚਦੇ ਆ। ਮੈਂ ਵੀ ਜੱਟ ਹਾਂ ਜੱਟ, ਉਹਨਾਂ ਦੀਆਂ ਘੋੜਨੀਆਂ ਲਵਾ ਦੂੰਗਾ। ਕੁਲਵੰਤ ਗੁੱਸੇ ਨਾਲ ਖਿੱਚ ਕੇ ਬੋਲਿਆ। ਉਹ ਸਰਦਾਰ ਜੀ ਗੁੱਸੇ ਨਾਲ ਨਹੀਂ, ਆਪਾਂ ਹੁਣ ਠੰਡੇ ਦਿਮਾਗ ਨਾਲ ਸੋਚੀਏ ਕਿ ਅੱਗੇ ਕੀ ਕਰਨਾ ਹੈ। ਹਰਮੇਲ ਨੇ ਕੁਲਵੰਤ ਨੂੰ ਸ਼ਾਂਤ ਕਰਨ ਦੇ ਇਰਾਦੇ ਨਾਲ ਪੁੱਛਿਆ। ਨਹੀਂ, ਅਜੇ ਕੁਛ ਨਹੀਂ ਕਰਨਾ, ਪਹਿਲਾਂ ਪੰਜ ਸੱਤ ਦਿਨ ਚੁੱਪ ਕਰਕੇ ਦੇਖੋ। ਕੁੜੀ ਸੁੱਖ ਨਾਲ ਆਪਣੇ ਕੋਲ ਆ, ਕੁੜੀ ਨੂੰ ਉਹਨਾਂ ਨੇ ਕੁੱਟਿਆ ਨਹੀਂ, ਮਾਰਿਆ ਨਹੀਂ। ਇੱਕ ਵਾਰੀ ਉਹਨਾਂ ਨੂੰ ਵੀ ਗੁੱਸਾ ਆਇਆ ਹੋਣਾ ਗੱਲ ਸੁਣ ਕੇ, ਜਿਵੇਂ ਆਪਾਂ ਨੂੰ ਗੁੱਸਾ ਆਈ ਜਾਂਦਾ ਆਪਣੀ ਕੁੜੀ ਦੇ ਘਰੇ ਆ ਜਾਣ ਤੇ। ਆਪੇ ਉਹਨਾਂ ਦਾ ਗੁੱਸਾ ਠੰਡਾ ਹੋ ਜੂ, ਫੇਰ ਉਹਨਾਂ ਨਾਲ ਗੱਲ ਕਰਾਂਗੇ। ਮੈਂ ਆਪ ਗੱਲ ਕਰੂੰ ਨਵਨਿੰਦਰ ਨਾਲ ਤੇ ਨਾਲੇ ਨਵਨਿੰਦਰ ਦੀ ਮਾਂ ਨਾਲ। ਰਾਜੋ ਨੇ ਸਲਾਹ ਦਿੱਤੀ। ਇਹ ਗੱਲ ਸਾਰਿਆਂ ਨੂੰ ਕੁਝ ਹੱਦ ਤੱਕ ਠੀਕ ਜਾਪੀ। ਪੰਜਵੇਂ ਦਿਨ ਐਤਵਾਰ ਨੂੰ ਹਰਮੇਲ ਫਿਰ ਆ ਗਿਆ। ਜਸਮੀਤ ਦੀ ਮਾਂ ਨੇ ਨਿੰਦਰ ਨਾਲ ਗੱਲ ਕਰਨ ਦੀ ਸਲਾਹ ਬਣਾਈ ਹੋਈ ਸੀ। ਉਹ ਗੱਲ ਕਰਨ ਵਾਲੀ ਸੀ ਕਿ ਹਰਮੇਲ ਬੋਲਿਆ, ਭੈਣੇ ਪਹਿਲਾਂ ਮੈਂ ਗੱਲ ਕਰਦਾ ਨਵਨਿੰਦਰ ਨਾਲ, ਤੂੰ ਅਜੇ ਰਹਿਣ ਦੇ। ਹਰਮੇਲ ਨੇ ਆਪਣਾ ਮੋਬਾਈਲ ਫੋਨ ਕੱਢਿਆ ਤੇ ਨਿੰਦਰ ਦਾ ਨੰਬਰ ਡਾਇਲ ਕਰ ਦਿੱਤਾ। ਕਾਫੀ ਚਿਰ ਰਿੰਗ ਵੱਜਦੀ ਰਹੀ, ਪਰ ਨਿੰਦਰ ਨੇ ਫੋਨ ਨਾ ਚੁੱਕਿਆ। ਹਰਮੇਲ ਨੇ ਦੁਬਾਰਾ ਨੰਬਰ ਡਾਇਲ ਕਰ ਦਿੱਤਾ। ਨਿੰਦਰ ਨੇ ਫੋਨ ਚੁੱਕ ਲਿਆ। ਹਰਮੇਲ ਨੇ ਸਭ ਨੂੰ ਸੁਣਾਉਣ ਲਈ ਫੋਨ ਦਾ ਸਪੀਕਰ ਚਾਲੂ ਕਰ ਦਿੱਤਾ। ਹੈਲੋ ਹੈਲੋ, ਨਿੰਦਰ ਦੀ ਆਵਾਜ਼ ਆਈ। ਹੈਲੋ ਨਵਨਿੰਦਰ ਸਿੰਘ ਬੇਟਾ, ਮੈਂ ਜਸਮੀਤ ਦਾ ਮਾਮਾ ਬੋਲ ਰਿਹਾ। ਹਰਮੇਲ ਨੇ ਪਿਆਰ ਨਾਲ ਗੱਲ ਕਰਨੀ ਸ਼ੁਰੂ ਕੀਤੀ। ਹਾਂਜੀ, ਨਿੰਦਰ ਨੇ ਅੱਗੋਂ ਇਹ ਨਹੀਂ ਕਿਹਾ, ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਹੋਰ ਠੀਕ ਹੋ ਬੇਟਾ ਜੀ ਤੁਸੀਂ? ਹਰਮੇਲ ਨੇ ਪੁੱਛਿਆ। ਹਾਂ ਜੀ, ਨਿੰਦਰ ਨੇ ਮਰੀਅਲ ਜਿਹੀ ਆਵਾਜ਼ ਵਿੱਚ ਆਖਿਆ। ਔਰ ਭੈਣ ਜੀ ਠੀਕ ਨੇ ਤੁਹਾਡੇ ਮੰਮੀ ਜੀ? ਹਰਮੇਲ ਨੇ ਸਤਿਕਾਰ ਵਜੋਂ ਪੁੱਛਿਆ। ਹਾਂ ਜੀ, ਨਿੰਦਰ ਉਸੇ ਤਰ੍ਹਾਂ ਬੋਲਿਆ। ਬੇਟੇ ਤੂੰ ਜਸਮੀਤ ਨੂੰ ਲੈਣ ਕਦੋਂ ਆਵੇਂਗਾ? ਹਰਮੇਲ ਨੇ ਅੱਗੇ ਗੱਲ ਤੋਰਨੀ ਚਾਹੀ। ਜਸਮੀਤ ਨੂੰ? ਨਹੀਂ, ਕਦੀ ਵੀ ਨਹੀਂ, ਨਿੰਦਰ ਨੇ ਦੋ ਟੁਕ ਜਵਾਬ ਦਿੱਤਾ। ਕਿਉਂ ਬੇਟਾ, ਕੀ ਗੱਲ ਹੋ ਗਈ? ਕੋਈ ਲੜਾਈ ਝਗੜਾ ਹੋ ਗਿਆ ਜਸਮੀਤ ਨਾਲ? ਹਰਮੇਲ ਨੇ ਪਿਆਰ ਨਾਲ ਪੁੱਛਿਆ। ਉਹ ਨਹੀਂ, ਕੋਈ ਲੜਾਈ ਝਗੜਾ ਨਹੀਂ ਹੋਇਆ, ਧੋਖਾ ਹੋਇਆ ਮੇਰੇ ਨਾਲ, ਨਿੰਦਰ ਬੋਲਿਆ। ਧੋਖਾ? ਕੀ ਧੋਖਾ ਹੋਇਆ? ਕਿਹਨੇ ਕੀਤਾ ਧੋਖਾ ਤੁਹਾਡੇ ਨਾਲ? ਹਰਮੇਲ ਨੇ ਸਹਿਜ ਰਹਿ ਕੇ ਅਣਜਾਣ ਜਿਹਾ ਬਣ ਕੇ ਪੁੱਛਿਆ। ਆ ਤੁਸੀਂ ਕੀਤਾ, ਹੋਰ ਕਿਹਨੇ ਕੀਤਾ? ਤੁਸੀਂ ਸਾਰਿਆਂ ਨੇ ਰਲ ਕੇ ਕੀਤਾ ਧੋਖਾ ਮੇਰੇ ਨਾਲ, ਨਿੰਦਰ ਭਰੇ ਹੋਏ ਗਲੇ ਨਾਲ ਤਲਖ ਹੋ ਕੇ ਬੋਲਿਆ। ਕੀ ਧੋਖਾ ਕੀਤਾ ਅਸੀਂ, ਸਾਨੂੰ ਪਤਾ ਤਾਂ ਚੱਲੇ। ਹਰਮੇਲ ਅਜੇ ਵੀ ਸਹਿਜਤਾ ਨਾਲ ਬੋਲ ਰਿਹਾ ਸੀ। ਉਹ ਨਿੰਦਰ ਨੂੰ ਪੂਰੀ ਤਰ੍ਹਾਂ ਟੋਹਣਾ ਚਾਹੁੰਦਾ ਸੀ। ਆ ਤੁਹਾਨੂੰ ਪਤਾ ਹੀ ਹੈ ਕੀ ਧੋਖਾ ਕੀਤਾ, ਜਸਮੀਤ ਜੱਟਾਂ ਦੀ ਕੁੜੀ ਨਹੀਂ ਹੈ, ਨਿੰਦਰ ਬੋਲਿਆ। ਉਹ ਜੱਟਾਂ ਦੀ ਕੁੜੀ ਕਿਉਂ ਨਹੀਂ? ਕੁਲਵੰਤ ਸਿੰਘ ਜੱਟ, ਤੁਹਾਨੂੰ ਗਲਤਫਹਿਮੀ ਹੋਈ ਹੈ, ਹਰਮੇਲ ਬੋਲਿਆ। ਨਾ ਤਾਂ ਜਸਮੀਤ ਦੀ ਮਾਂ ਜੱਟੀ ਹੈ ਤੇ ਨਾ ਜਸਮੀਤ ਕੁਲਵੰਤ ਸਿੰਘ ਦੀ ਕੁੜੀ ਹੈ, ਉਹਦਾ ਪਿਓ ਕੋਈ ਹੋਰ ਹੈ, ਨਿੰਦਰ ਨੇ ਕਿਹਾ। ਉਹ ਤੁਹਾਨੂੰ ਕੋਈ ਗਲਤਫਹਿਮੀ ਹੋਈ ਆ, ਜਸਮੀਤ ਦੇ ਫਾਦਰ ਦਾ ਨਾਂ ਕੁਲਵੰਤ ਸਿੰਘ ਲਿਖਿਆ ਹੋਇਆ ਹੈ ਹਰ ਡਾਕੂਮੈਂਟ ਤੇ, ਹਰਮੇਲ ਨੇ ਸਬੂਤ ਦੇਣਾ ਚਾਹਿਆ। ਡਾਕੂਮੈਂਟਾਂ ਦਾ ਕੀ ਹੈ, ਤੁਸੀਂ ਵੀ ਜਾਣਦੇ ਹੋ ਕਿ ਅਸਲੀਅਤ ਕੀ ਹੈ, ਨਿੰਦਰ ਦਾ ਜਵਾਬ ਸੀ। ਉਹ ਨਵਨਿੰਦਰ ਬੇਟਾ, ਇਹਨਾਂ ਗੱਲਾਂ ਨੂੰ ਛੱਡੋ, ਇੱਕ ਗੱਲ ਦਾ ਜਵਾਬ ਦਿਓ। ਜੇ ਕੋਈ ਅਮੀਰ ਆਦਮੀ, ਉੱਚੀ ਜਾਤ ਦਾ ਆਦਮੀ ਕਿਸੇ ਹੋਰ ਜਾਤ ਦੇ ਬੱਚੇ ਨੂੰ ਯਤੀਮਖਾਨੇ ਤੋਂ ਜਾਂ ਕਿਸੇ ਲਾਵਾਰਸ ਨੂੰ ਗੋਦ ਲੈ ਲੈਂਦਾ, ਉਹਨੂੰ ਆਪਣਾ ਬੱਚਾ ਬਣਾ ਕੇ ਪਾਲਦਾ ਹੈ, ਉਹਨੂੰ ਆਪਣਾ ਨਾਂ ਦਿੰਦਾ ਹੈ, ਉਹ ਬੱਚਾ ਕਾਨੂੰਨੀ ਤੌਰ 'ਤੇ ਵੀ ਉਹਦਾ ਮੰਨਿਆ ਜਾਂਦਾ ਅਤੇ ਲੋਕ ਵੀ ਉਹਨੂੰ ਉਹਦਾ ਬੱਚਾ ਹੀ ਮੰਨਦੇ ਆ। ਗੋਦ ਲੈਣ ਵਾਲੇ ਪਿਓ ਦੀ ਜਾਤ ਬਰਾਦਰੀ 'ਚ ਹੀ ਉਹਦਾ ਵਿਆਹ ਹੁੰਦਾ। ਉਸੇ ਤਰ੍ਹਾਂ ਕੁਲਵੰਤ ਸਿੰਘ ਨੇ ਜਸਮੀਤ ਨੂੰ ਆਪਦੀ ਸਕੀ ਬੱਚੀ ਮੰਨ ਕੇ ਪਾਲਿਆ, ਫਿਰ ਇਹਦੇ 'ਚ ਤੁਹਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਤਾਂ ਇੱਕ ਮਨ ਨੂੰ ਸਮਝਾਉਣ ਦੀ ਗੱਲ ਆ, ਹਰਮੇਲ ਨੇ ਨਿੰਦਰ ਨੂੰ ਅਧਿਆਪਕ ਵਾਂਗ ਸਮਝਾਇਆ। ਪਹਿਲੀ ਗੱਲ, ਮਨ ਹੀ ਤਾਂ ਨਹੀਂ ਸਮਝਦਾ ਤੇ ਨਾ ਹੀ ਲੋਕ ਸਮਝਦੇ ਇਹਨਾਂ ਗੱਲਾਂ ਨੂੰ। ਲੋਕਾਂ ਦੀ ਜ਼ਬਾਨ ਨੂੰ ਕਿਵੇਂ ਫੜੀਏ? ਦੂਜੀ ਗੱਲ, ਯਤੀਮਖਾਨੇ ਵਾਲੇ ਬੱਚਿਆਂ ਜਾਂ ਲਾਵਾਰਸ ਬੱਚਿਆਂ ਦੀ ਅਸਲੀ ਜਾਤ ਦਾ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਇੱਥੇ ਤਾਂ ਸਾਡੇ ਨਾਲੋਂ ਪਹਿਲਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ। ਅੱਖੀਂ ਦੇਖ ਕੇ ਮੱਖੀ ਨਹੀਂ ਲੰਘਾਈ ਜਾਂਦੀ।
ਤੇ ਫਿਰ ਇਹ ਗੱਲ ਤੁਸੀਂ ਪਹਿਲਾਂ ਕਿਉਂ ਨਹੀਂ ਦੱਸੀ? ਪਹਿਲਾਂ ਕਿਉਂ ਲੁਕੋਈ ਇਹ ਗੱਲ? ਜਿਨ੍ਹਾਂ ਨੇ ਬੱਚੇ ਗੋਦ ਲਏ ਹੁੰਦੇ ਆ ਉਹ ਗੱਲ ਲੁਕਾਉਂਦੇ ਨਹੀਂ। ਜਿਹਦਾ ਮਨ ਕਰਦਾ ਉਹ ਉਹਨਾਂ ਨਾਲ ਵਿਆਹ ਕਰਾ ਲੈਂਦਾ, ਜਿਹਦਾ ਨਹੀਂ ਮਨ ਕਰਦਾ ਨਹੀਂ ਕਰਾਉਂਦਾ। ਪਰ ਤੁਸੀਂ ਜੋ ਕੀਤਾ ਇਹ ਤਾਂ ਧੋਖਾ ਹੀ ਹੋਇਆ ਨਾ। ਨਿੰਦਰ ਨੇ ਅੱਗੋਂ ਜਵਾਬ ਦਿੱਤਾ, ਉਹ ਬੇਟਾ ਅਸੀਂ ਕੁਝ ਨਹੀਂ ਲੁਕੋਇਆ, ਹਰਭਜਨ ਨੂੰ ਸਾਰੀ ਗੱਲ ਦੱਸਤੀ ਤੀ। ਉਹਨੇ ਸ਼ਾਇਦ ਪੂਰੀ ਗੱਲ ਨਹੀਂ ਕੀਤੀ ਤੁਹਾਡੇ ਨਾਲ। ਤੁਸੀਂ ਵੀ ਤਾਂ ਕੋਈ ਪੁੱਛਗਿੱਛ ਕੀਤੀ ਹੋਣੀ ਆ ਸਾਡੇ ਬਾਰੇ, ਐਵੇਂ ਰਿਸ਼ਤਾ ਕੌਣ ਕਰਦਾ ਅੱਜ ਕੱਲ੍ਹ? ਨਾਲੇ ਜਿਹੜੀ ਆ ਗੱਲ ਪੁੱਛਗਿੱਛ 'ਚ ਸਾਹਮਣੇ ਆ ਜਾਣੀ ਹੈ, ਉਹ ਗੱਲ ਅਸੀਂ ਕਿਉਂ ਲੁਕੋਵਾਂਗੇ? ਹਾਂ, ਜੇ ਤੁਹਾਨੂੰ ਨਹੀਂ ਪਸੰਦ ਸੀ ਕੋਈ ਗੱਲ ਤਾਂ ਤੁਸੀਂ ਵਿਆਹ ਤੋਂ ਇਨਕਾਰ ਕਰ ਦਿੰਦੇ। ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। Hello hello. Harmel ਗੱਲ ਕਰਦੇ ਕਰਦੇ ਰੁਕ ਗਿਆ। ਉਹਨੂੰ ਲੱਗਿਆ ਨਿੰਦਰ ਨੇ ਫੋਨ ਕੱਟ ਦਿੱਤਾ ਸੀ। ਉਹਨੇ ਕੁਝ ਪਲ ਰੁਕ ਕੇ ਫਿਰ ਕਿਹਾ, ਹੈਲੋ ਹੈਲੋ ਕਿਹਾ, ਪਰ ਅੱਗੋਂ ਕੋਈ ਹੁੰਗਾਰਾ ਨਾ ਮਿਲਿਆ। ਫੋਨ ਸੱਚਮੁੱਚ ਕੱਟਿਆ ਗਿਆ ਸੀ। ਹਰਮੇਲ ਨੇ ਦੁਬਾਰਾ ਫੋਨ ਡਾਇਲ ਕੀਤਾ ਤਾਂ ਨਿੰਦਰ ਦਾ ਫੋਨ ਸਵਿਚਡ ਆਫ ਹੋ ਗਿਆ ਸੀ। ਮੋਬਾਈਲ ਦੇ ਸਪੀਕਰ ਰਾਹੀਂ ਹਰਮੇਲ ਤੇ ਨਿੰਦਰ ਦੀ ਗੱਲਬਾਤ ਸੁਣ ਕੇ ਕੁਲਵੰਤ ਬੋਲਿਆ, ਇਹਨਾਂ ਨੇ ਪਿਆਰ ਨਾਲ ਨਹੀਂ ਮੰਨਣਾ, ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਣਾ, ਲੱਗਦਾ ਉਂਗਲ ਵਿੰਗੀ ਕਰਨੀ ਪੈਣੀ ਆ। ਤੁਸੀਂ ਠੰਡ ਰੱਖਿਆ ਕਰੋ, ਆਪਾਂ ਧੀ ਵਾਲੇ ਹਾਂ, ਧੀਆਂ ਵਾਲਿਆਂ ਨੂੰ ਨਿਉ ਕੇ ਚੱਲਣਾ ਪੈਂਦਾ। ਆਪਾਂ ਆਪਣੀ ਧੀ ਦਾ ਘਰ ਵਸਾਉਣਾ, ਉਜਾੜਨਾ ਨਹੀਂ। ਜੇ ਆਪਾਂ ਕੋਈ ਉੱਚਾ ਨੀਵਾਂ ਬੋਲਾਂਗੇ ਤਾਂ ਫਿਰ ਗੱਲ ਵੱਧ ਜੂਗੀ। ਆਪਾਂ ਨੂੰ ਸਹਿਜ ਮਤੇ ਨਾਲ ਸੋਚ ਸਮਝ ਕੇ ਚੱਲਣਾ ਪਊਗਾ। ਰਾਜੋ ਨੇ ਕੁਲਵੰਤ ਨੂੰ ਸਮਝਾਇਆ। ਸਰਦਾਰ ਜੀ, ਭੈਣ ਠੀਕ ਕਹਿੰਦੀ ਆ, ਆਪਾਂ ਨੂੰ ਠੰਡੇ ਦਿਮਾਗ ਨਾਲ ਸੋਚਣਾ ਚਾਹੀਦਾ ਕਿ ਹੁਣ ਕੀ ਕੀਤਾ ਜਾਵੇ। ਹਰਮੇਲ ਸਿੰਘ ਬੋਲਿਆ। ਠੀਕ ਹੈ, ਕੁਲਵੰਤ ਉਹਨਾਂ ਨਾਲ ਸਹਿਮਤ ਹੋ ਗਿਆ। ਉਹ ਸਾਰੇ ਸਲਾਹਾਂ ਕਰਨ ਲੱਗੇ। ਰਾਜੋ ਨੇ ਨਿੰਦਰ ਦੀ ਮਾਂ ਕੁਲਵੀਰ ਕੌਰ ਨਾਲ ਗੱਲ ਕਰਨ ਦੀ ਸਲਾਹ ਦਿੱਤੀ। ਫਿਰ ਵਿਚਾਰਿਆ ਗਿਆ ਕਿ ਉਹਦੇ ਨਾਲ ਗੱਲ ਪੰਜ ਸੱਤ ਦਿਨ ਠਹਿਰ ਕੇ ਕੀਤੀ ਜਾਵੇ। ਫਿਰ ਕੁਲਵੰਤ ਨੂੰ ਇੱਕਦਮ ਹਰਭਜਨ ਦਾ ਖਿਆਲ ਆਇਆ। ਉਹ ਆਖਣ ਲੱਗਾ, ਮੇਰਾ ਖਿਆਲ ਹੈ ਕਿ ਕਿਉਂ ਨਾ ਆਪਾਂ ਕਿਰਾਂ ਹਰਭਜਨ ਨਾਲ ਗੱਲ ਕਰਕੇ ਦੇਖੀਏ। ਹਾਂ, ਇਹ ਗੱਲ ਠੀਕ ਆ, ਹਰਭਜਨ ਨਾਲ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਹਰਮੇਲ ਸਿੰਘ ਨੇ ਹਾਮੀ ਭਰੀ ਤੇ ਜਸਮੀਤ ਦੀ ਮਾਂ ਨੇ ਵੀ ਸਿਰ ਹਿਲਾ ਕੇ ਆਪਣੀ ਸਹਿਮਤੀ ਪ੍ਰਗਟ ਕੀਤੀ। ਕੁਲਵੰਤ ਨੇ ਆਪਣੇ ਮੋਬਾਈਲ ਵਿੱਚੋਂ ਹਰਭਜਨ ਦਾ ਨੰਬਰ ਲੱਭਿਆ ਤੇ ਫੋਨ ਡਾਇਲ ਕਰ ਦਿੱਤਾ। ਹੈਲੋ, ਸਤਿ ਸ੍ਰੀ ਅਕਾਲ। ਹਾਂ ਬਈ ਹਰਭਜਨ ਸਿੰਘ, ਕੀ ਹਾਲ ਹੈ? ਕੁਲਵੰਤ ਨੇ ਆਪਣੇ ਫੋਨ ਦਾ ਸਪੀਕਰ ਚਾਲੂ ਕਰ ਦਿੱਤਾ। ਹਰਭਜਨ ਦੀ ਆਵਾਜ਼ ਆਈ, ਬਿਲਕੁਲ ਠੀਕ ਹੈ ਜੀ, ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਹੈ? ਅਸੀਂ ਹਾਲ ਦੱਸਣ ਵਾਸਤੇ ਹੀ ਫੋਨ ਕੀਤਾ, ਇੱਕ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਕੁਲਵੰਤ ਬੋਲਿਆ। ਦੱਸੋ ਦੱਸੋ, ਹੁਕਮ ਕਰੋ। ਹਰਭਜਨ ਨੇ ਕਿਹਾ। ਓਏ ਗੱਲ ਇਹ ਆ ਕਿ ਆਪਣੀ ਗੁੱਡੀ ਜਸਮੀਤ ਆ ਗਈ ਆ। ਆਈ ਤਾਂ ਕਾਹਦੀ ਆ, ਇੱਥੇ ਛੱਡ ਗਿਆ ਨਵਨਿੰਦਰ, ਘਰ ਤੋਂ ਦੂਰ ਹੀ ਛੱਡ ਗਿਆ। ਉਹ ਰੋਂਦੀ ਰੋਂਦੀ ਘਰੇ ਆਈ ਆ ਤੇ ਉਹਦੇ ਬਾਰੇ ਸਲਾਹ ਕਰਨੀ ਆ ਤੇਰੇ ਨਾਲ, ਪਰ ਇਹ ਫੋਨ 'ਤੇ ਕਰਨ ਵਾਲੀ ਗੱਲ ਨਹੀਂ। ਇਉਂ ਕਰ, ਜਾਂ ਤਾਂ ਟਾਈਮ ਕੱਢ ਕੇ ਤੂੰ ਆ ਜਾ ਇੱਥੇ ਘਰੇ, ਨਹੀਂ ਫਿਰ ਅਸੀਂ ਆਉਣੇ ਆ ਤੇਰੇ ਕੋਲ। ਕੁਲਵੰਤ ਨੇ ਹਰਭਜਨ ਸਿੰਘ ਨੂੰ ਦੱਸਿਆ।
ਚੰਗਾ ਚੰਗਾ, ਚਲੋ ਮੈਂ ਹੀ ਆ ਜਾਵਾਂਗਾ ਅੱਜ ਸ਼ਾਮ ਨੂੰ, ਹਰਭਜਨ ਨੇ ਆਖਿਆ। ਆਥਣੇ ਹਰਭਜਨ ਸਿੰਘ ਕੁਲਵੰਤ ਦੇ ਘਰ ਆ ਗਿਆ। ਉਹਨੇ ਸਾਰੀ ਗੱਲ ਇਸ ਤਰ੍ਹਾਂ ਸੁਣੀ ਜਿਵੇਂ ਉਹਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ। ਉਹਨੇ ਇਹ ਦੱਸਿਆ ਹੀ ਨਹੀਂ ਕਿ ਨਿੰਦਰ ਉਹਦੇ ਕੋਲ ਆਇਆ ਸੀ। ਅੱਛਾ, ਇਹ ਗੱਲ ਹੋ ਗਈ, ਉਹਨੇ ਹੈਰਾਨੀ ਨਾਲ ਹੁੰਗਾਰਾ ਭਰਿਆ। ਫਿਰ ਕਹਿਣ ਲੱਗਿਆ, ਗੱਲ ਤਾਂ ਮਾੜੀ ਹੋਈ ਆ। ਦੇਖੋ ਜੀ, ਗੱਲ ਇਹ ਆ ਵੀ ਆਪਾਂ ਧੀਆਂ ਪੁੱਤਾਂ ਦੇ ਵਿਆਹ ਕਰਦੇ ਹਾਂ, ਲੱਖਾਂ ਰੁਪਏ ਖਰਚ ਕਰਦੇ ਹਾਂ। ਉਹ ਇਸ ਵਾਸਤੇ ਕਰਦੇ ਹਾਂ ਵੀ ਉਹ ਆਪਣੇ ਘਰੇ ਸੁਖੀ ਰਹਿਣ, ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਸੱਚੇ ਰੱਬ ਤੋਂ ਡਰੀਏ ਤੇ ਗੱਲਾਂ ਮੂੰਹ ਤੇ ਕਰੀਏ, ਬੰਦੇ ਨੂੰ ਮਾਣ ਨਹੀਂ ਕਰਨਾ ਚਾਹੀਦਾ। ਮੈਂ ਕੋਈ ਡੇਢ ਸੌ ਰਿਸ਼ਤੇ ਕਰਾਏ ਆ, ਅੱਜ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਇਹ ਗੱਲ ਵੱਖਰੀ ਹੈ ਕਿ ਕਦੇ ਕਦੇ ਮੁੰਡੇ ਕੁੜੀ ਨੂੰ ਆਪਸ ਵਿੱਚ ਜਾਂ ਸਹੁਰੇ ਪਰਿਵਾਰ ਦੇ ਵਿੱਚ ਐਡਜਸਟਮੈਂਟ ਦੀ ਪ੍ਰੋਬਲਮ ਆ ਜਾਂਦੀ ਹੈ, ਉਹ ਸਮਝਾਏ ਬੁਝਾਏ ਤੋਂ ਠੀਕ ਹੋ ਜਾਂਦੀ ਹੈ, ਪਰ ਇਸ ਤਰ੍ਹਾਂ ਦੀ ਪ੍ਰੋਬਲਮ ਪਹਿਲੀ ਵਾਰੀ ਆਈ ਹੈ। ਤੁਸੀਂ ਸਾਰੀ ਗੱਲ ਪਹਿਲਾਂ ਉਹਨਾਂ ਨੂੰ ਦੱਸੀ ਨਹੀਂ ਸੀ? ਹਰਮੇਲ ਨੇ ਹਰਭਜਨ ਨੂੰ ਪੁੱਛਿਆ। ਉਹ ਮੈਨੂੰ ਜਿੰਨੀ ਗੱਲ ਕੁਲਵੰਤ ਸਿੰਘ ਨੇ ਦੱਸੀ ਸੀ, ਓਨੀ ਗੱਲ ਮੈਂ ਉਹਨਾਂ ਨੂੰ ਦੱਸਤੀ। ਇਹਨਾਂ ਨੇ ਦੱਸਿਆ ਸੀ ਕਿ ਮੇਰੇ ਦੋ ਵਿਆਹ ਹੋਏ ਆ, ਗੁੱਡੀ ਪਹਿਲੇ ਵਿਆਹ ਦੀ ਹੈ, ਇਹੋ ਗੱਲ ਮੈਂ ਉਹਨਾਂ ਨੂੰ ਦੱਸੀ ਸੀ। ਪਰ ਇਹ ਗੱਲ ਤਾਂ ਮੈਨੂੰ ਵੀ ਪਤਾ ਨਹੀਂ ਸੀ ਕਿ ਭੈਣ ਜੀ ਦਾ ਵੀ ਇਹ ਦੂਜਾ ਵਿਆਹ ਹੈ। ਹਰਭਜਨ ਦਾ ਮਤਲਬ ਜਸਮੀਤ ਦੀ ਮਾਂ ਤੋਂ ਸੀ। ਮੈਂ ਤੁਹਾਨੂੰ ਸਾਰੀ ਗੱਲ ਦੱਸੀ ਸੀ, ਹੋ ਸਕਦਾ ਤੁਸੀਂ ਧਿਆਨ ਨਾਲ ਨਾ ਸੁਣੀ ਹੋਵੇ ਜਾਂ ਭੁੱਲ ਗਏ ਹੋ। ਫਿਰ ਵੀ ਉਹਨਾਂ ਨੇ ਪੁੱਛ ਪੜਤਾਲ ਤਾਂ ਕੀਤੀ ਹੋਣੀ ਆ। ਕੁਲਵੰਤ ਬੋਲਿਆ। ਪੁੱਛ ਪੜਤਾਲ ਤਾਂ ਪਤਾ ਨਹੀਂ ਉਹਨਾਂ ਨੇ ਕੀਤੀ ਹੈ ਜਾਂ ਨਹੀਂ, ਪਰ ਮੈਂ ਤਾਂ ਆਪ ਪਹਿਲੀ ਗੱਲ ਇਹੋ ਹੀ ਕਹਿਣਾ ਹੁੰਦਾ ਦੋਵਾਂ ਪਾਰਟੀਆਂ ਨੂੰ ਬਈ ਪੂਰਾ ਪਤਾ ਕਰ ਲਓ, ਤੁਹਾਨੂੰ ਵੀ ਆਖਿਆ ਸੀ ਨਾ। ਹਰਭਜਨ ਬੋਲਿਆ। ਉਹ ਜੇ ਪੁੱਛ ਪੜਤਾਲ ਨਹੀਂ ਕੀਤੀ ਤਾਂ ਗਲਤੀ ਉਹਨਾਂ ਦੀ ਹੈ, ਜੇ ਕੀਤੀ ਹੈ ਤਾਂ ਵਿਆਹ ਤੋਂ ਇਨਕਾਰ ਕਰ ਦਿੰਦੇ। ਹਰਮੇਲ ਬੋਲਿਆ। ਦੇਖੋ ਜੀ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਾਂ ਅੱਗੇ ਦਾ ਸੋਚਣਾ। ਹੁਣ ਤੁਸੀਂ ਕੀ ਚਾਹੁੰਦੇ ਹੋ? ਹਰਭਜਨ ਨੇ ਪੁੱਛਿਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਧੀ ਆਪਦੇ ਸਹੁਰੇ ਘਰ ਖੁਸ਼ੀ-ਖੁਸ਼ੀ ਵਸੇ, ਹੋਰ ਅਸੀਂ ਕੁਛ ਨਹੀਂ ਚਾਹੁੰਦੇ। ਜਸਮੀਤ ਦੀ ਮਾਂ ਬੋਲੀ। ਸੱਚੇ ਰੱਬ ਤੋਂ ਡਰੀਏ ਤੇ ਗੱਲਾਂ ਮੂੰਹ ਤੇ ਕਰੀਏ। ਮੈਂ ਉਹਨਾਂ ਨਾਲ ਗੱਲ ਕਰਾਂਗਾ, ਦੇਖ ਲੈਂਦੇ ਹਾਂ ਜੇ ਉਹ ਮੰਨ ਜਾਣ ਤਾਂ। ਪਰ ਆਪਾਂ ਇਹ ਵੀ ਸੋਚ ਕੇ ਚੱਲੀਏ ਕਿ ਮੰਨ ਲਓ ਕਿ ਇੱਕ ਪਰਸੈਂਟ ਚਾਂਸ ਹੈ ਕਿ ਉਹ ਜਸਮੀਤ ਨੂੰ ਲਿਜਾਣ ਵਾਸਤੇ ਨਹੀਂ ਮੰਨਦੇ, ਤਾਂ ਸਾਨੂੰ ਕੀ ਕਰਨਾ ਚਾਹੀਦਾ? ਮੈਂ ਉਹਨਾਂ ਨੂੰ ਕੀ ਕਹਾਂ? ਹਰਭਜਨ ਨੇ ਉਹਨਾਂ ਤੋਂ ਅਗਲੀ ਕਾਰਵਾਈ ਬਾਰੇ ਜਾਣਨਾ ਚਾਹਿਆ। ਜੇ ਉਹ ਨਹੀਂ ਮੰਨਣਗੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਚੁੱਪ ਕਰਕੇ ਬਹਿ ਜਾਂਗੇ। ਅਸੀਂ ਕੁੜੀ ਨੂੰ ਕਿਉਂ ਨਹੀਂ ਆਪਦੇ ਘਰੇ ਬਿਠਾਉਂਦੇ, ਕੁੜੀ ਨੂੰ ਉੱਥੇ ਵਸਾਵਾਂਗੇ। ਜੇ ਪਿਆਰ ਨਾਲ ਨਹੀਂ ਮੰਨਣਗੇ ਤਾਂ ਫਿਰ ਅਸੀਂ ਦੂਜੇ ਲੋਟ ਵਸਾਵਾਂਗੇ, ਸਾਥੋਂ ਜੋ ਸਰਿਆ ਅਸੀਂ ਕਰਾਂਗੇ। ਕੁਲਵੰਤ ਗੁੱਸੇ ਨਾਲ ਬੋਲਿਆ। ਖੈਰ, ਮੈਂ ਸਮਝਦਾ ਹਾਲੇ ਸਾਨੂੰ ਕੋਈ ਡਰਾਵਾ ਜਾਂ ਧਮਕੀ ਵਗੈਰਾ ਨਹੀਂ ਦੇਣੀ ਚਾਹੀਦੀ। ਜੇ ਪਿਆਰ ਨਾਲ ਸ਼ਾਂਤੀ ਨਾਲ ਗੱਲ ਬਣ ਜਾਏ ਤੇ ਇਹਨਾਂ ਚੀਜ਼ਾਂ ਦੀ ਕੋਈ ਲੋੜ ਹੀ ਨਹੀਂ ਪਵੇ ਤਾਂ ਉਹ ਸਭ ਤੋਂ ਵਧੀਆ ਗੱਲ ਹੈ। ਹਰਭਜਨ ਨੇ ਕੁਲਵੰਤ ਨੂੰ ਸਮਝਾਉਣਾ ਚਾਹਿਆ। ਕੁਲਵੰਤ ਬੋਲਿਆ, ਅਸੀਂ ਵੀ ਚਾਹੁੰਦੇ ਹਾਂ ਗੱਲ ਇੱਥੋਂ ਤੱਕ ਨਾ ਜਾਵੇ, ਪਰ ਇੱਕ ਗੱਲ ਮੈਂ ਦੱਸ ਦੇਵਾਂ, ਜੇ ਉਹ ਆਪਣੇ ਆਪ ਨੂੰ ਜੱਟ ਕਹਾਉਂਦੇ ਆ ਨਾ, ਤਾਂ ਮੈਂ ਵੀ ਜੱਟ ਹਾਂ, ਤੇ ਉਹ ਵੀ ਇੱਕ ਨੰਬਰ ਦਾ ਜਿੱਦੀ ਜੱਟ। ਜਿਹੜੀ ਗੱਲ ਤੇ ਅੜ ਜਾਣਾ ਉਹ ਗੱਲ ਪੂਰੀ ਕਰਕੇ ਛੱਡਦਾ।
ਆ ਬੈਠੀ ਹੈ ਜਸਮੀਤ ਦੀ ਮਾਂ, ਪੁੱਛ ਲਓ ਇਹਨੂੰ। ਇਹਦੀ ਖਾਤਰ ਮੈਂ ਸਾਰੇ ਭਰੱਪੇ ਨਾਲ ਟੁੱਟ ਗਿਆ, ਪਰ ਪਿੱਛੇ ਨਹੀਂ ਹਟਿਆ। ਮੇਰੇ ਸਕੇ ਭੈਣ ਭਰਾਵਾਂ ਨੇ, ਮੇਰੇ ਪਿਓ ਨੇ ਮੇਰੇ ਨਾਲੋਂ ਨਾਤਾ ਤੋੜ ਲਿਆ। ਮੈਂ ਸਾਰੇ ਨੇਰੀਆਂ ਝੱਖੜ ਆਪਦੀ ਹਿੱਕ ਤੇ ਝੱਲੇ, ਨਾ ਝੁਕਿਆ ਨਾ ਟੁੱਟਿਆ। ਹੁਣ ਤਾਂ ਮੇਰੀ ਧੀ ਦਾ ਸਵਾਲ ਹੈ। ਹਰਭਜਨ ਉਹਦੇ ਵੱਲ ਬਿੱਟ ਬਿੱਟ ਤੱਕਣ ਲੱਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।